ਪਿਆਰਾ।
ਓਕੇ। ਹਾਂ ਹਾਂ। ਕਿੱਦਾਂ?
ਕਲਯੁਗ ਵਿੱਚ ਸਿੱਧ ਅਮਰ ਕਹਾਵੇ, ਤੇਰੀ ਪੂਜਾ ਕਰੇਗਾ ਜਗ ਸਾਰਾ।
ਅੱਛਾ, ਚਲ ਬਾਅਦ ਚ ਕਰਦੇ ਹਾਂ। ਓਕੇ।
ਕਲਯੁਗ ਵਿੱਚ ਸਿੱਧ ਅਮਰ ਕਹਾਵੇ, ਤੇਰੀ ਪੂਜਾ ਕਰੇਗਾ ਜਗ ਸਾਰਾ। ਲਓ ਭਗਤੋ, ਇਹ ਬਾਬਾ ਜੀ ਦੇ ਦਰਬਾਰ ਦੀ ਕਥਾ। ਜਦੋਂ ਸ਼ਿਵ ਭੋਲੇ ਨੇ ਵਰਦਾਨ ਦਿੱਤਾ ਕਿ ਕਲਯੁਗ ਦੇ ਵਿੱਚ ਤੂੰ ਜਿੱਥੇ ਯਾਦ ਕਰੇਗਾ ਮੈਂ ਉੱਥੇ ਚੱਲ ਕੇ ਆਵਾਂਗਾ, ਪਰ ਤੈਨੂੰ ਉਹਦੇ ਬਦਲੇ ਜਿਹੜੀਆਂ ਮਾਤਾ ਧਰਮੋਂ ਦੇ ਘਰ ਚਾਰ ਘੜੀਆਂ ਰਾਤ ਗੁਜ਼ਾਰੀ ਨਾ, ਉਹਦੇ ਬਦਲੇ ਤੈਨੂੰ ਮਾਤਾ ਰਤਨੋਂ ਦੇ ਘਰ ਸ਼ਾਹ ਤਰਾਈਆਂ ਵਿੱਚ ਆਣ ਕੇ ਬਾਰਾਂ ਸਾਲ ਗਊਆਂ ਚਰਾਉਣੀਆਂ ਪੈਣਗੀਆਂ। ਭਗਤੋ, ਉਹਨੇ ਵੀ ਕਰਜ਼ਾ ਦਿੱਤਾ, ਬਾਬਾ ਜੀ ਨੇ ਵੀ ਕਰਜ਼ਾ ਤਾਰਿਆ। ਤੇ ਅਸੀਂ ਪਾਪ ਕਰਨ ਲੱਗੇ ਮਿੰਟ ਨਹੀਂ ਲਾਉਂਦੇ, ਪਾਪ ਕਰਦੇ ਹਾਂ, ਪਰ ਇਹਨਾਂ ਦਰਬਾਰਾਂ ਵਿੱਚ ਆਣ ਕੇ ਸਿੱਖਿਆ ਮਿਲਦੀ ਆ ਕਿ ਪਾਪ ਨਾ ਕਰੋ ਬੰਦਿਆ, ਕਿਉਂਕਿ ਇਹ ਤੈਨੂੰ ਦੇਣਾ ਪੈਣਾ ਇਹਦਾ ਫਲ ਜਿਹੜਾ ਕੁਛ ਨਾ ਕੁਛ ਤੈਨੂੰ ਇਹਦਾ ਦੇਣਾ ਹੀ ਪੈਣਾ, ਕਿਉਂਕਿ ਜੇ ਐਡੇ ਐਡੇ ਪੀਰ ਫਕੀਰ ਦੇ ਸਕਦੇ ਆ ਤਾਂ ਸਾਡੇ ਵਰਗੇ ਕੀ ਤੇ ਕੋਈ ਹੈ ਨਹੀਂ ਮੈਦਾਨ ਖੋਲੇ। ਬਾਬਾ ਪੌਣਾਹਾਰੀ ਨੇ ਕਲਯੁਗ ਦੇ ਵਿੱਚ ਆਣ ਕੇ ਫਿਰ ਜਨਮ ਲਿਆ। ਬਾਬਾ ਜੀ ਇੱਕ ਉੱਚ ਕੋਟੀ ਦੇ ਰਾਜੇ ਸੀ। ਜੂਨਾਗੜ੍ਹ ਸ਼ਹਿਰ ਦੇ ਵਿੱਚ ਬਾਬਾ ਜੀ ਨੇ ਜਾ ਕੇ ਜਨਮ ਲਿਆ, ਗੁਜਰਾਤ ਵਿੱਚ, ਜਿੱਥੇ ਦਾ ਮੋਦੀ ਆ, ਮੋਦੀ ਆ ਗੁਜਰਾਤ। ਬਾਬਾ ਜੀ ਨੇ ਮੋਦੀ ਦੇ ਸ਼ਹਿਰ ਦੇ ਵਿੱਚ ਜਨਮ ਲਿਆ, ਜੂਨਾਗੜ੍ਹ ਸ਼ਹਿਰ ਦੇ ਵਿੱਚ। ਬਾਬਾ ਜੀ ਰਾਜਿਆਂ ਦੇ ਪੋਤਾ ਬ੍ਰਾਹਮਣਾਂ ਦੇ ਘਰ ਪੈਦਾ ਹੋਏ ਤੇ ਪਿਤਾ ਵੈਸ਼ਨੋ ਵੈਸ਼, ਮਾਤਾ ਲక్ష్ਮੀ ਦੇ ਘਰ ਦੇ ਵਿੱਚ ਪੈਦਾ ਹੋਏ। ਆ ਹੁਣ ਜਿੱਦਾਂ ਅਸੀਂ ਆਪਣੇ ਸਾਡੇ ਪਿੰਡ ਵਿੱਚ ਕੂਪਰ ਜੀ ਢੋਲਕੀਆਂ ਵਾਲੇ ਰਹਿੰਦੇ ਆ, ਮੈਂ ਉਦਾਹਰਨ ਦਿੰਦਾ ਉਹਨਾਂ ਤੇ ਦਿੰਦਾ ਕਿ ਉਹਨਾਂ ਢੋਲਕੀਆਂ ਵਾਲਿਆਂ ਦਾ ਰਵਾਇਓ ਰਾਜਸਥਾਨ 'ਚ ਪੈਂਦਾ ਸਾਰਾ ਏਰੀਆ, ਤੇ ਉੱਥੇ ਕੀ ਹੁੰਦਾ, ਪੰਜ ਸਾਲ ਦੇ ਬੱਚੇ ਨੂੰ ਵਿਆਹ ਦਿੰਦੇ ਆ। ਹੁਣ ਸਾਡੇ ਵੀ ਇਹ ਢੋਲਕੀਆਂ ਵਾਲੇ ਜਿਹੜੇ ਪੰਜ ਸਾਲ ਦੇ ਬੱਚੇ ਨੂੰ ਵਿਆਹੁੰਦੇ ਆ, ਤਾਂ ਜਿਸ ਵੇਲੇ ਸੋਲਾਂ ਸਤਾਰਾਂ ਸਾਲ ਦਾ ਬੱਚਾ ਹੁੰਦਾ ਤਾਂ ਫਿਰ ਉਹ ਮਕਲਾਵਾ ਤੋਰਦੇ ਆ। ਤੇ ਪੰਜ ਸਾਲ ਦਾ ਜਦੋਂ ਬਾਬਾ ਜੀ ਸਾਡਾ ਇੰਨਾ ਕੁ ਹੋ ਗਿਆ ਤੇ ਮਾਤਾ ਲక్ష్ਮੀ ਨੇ ਕੋਲ ਬੁਲਾ ਲਿਆ ਉਹਨੂੰ, ਜੱਫੀ ਪਾ ਕੇ ਪੁੱਤ ਨੂੰ ਪਤਿਆ ਕੇ ਕਹਿੰਦੀ, ਪੁੱਤਰਾ ਤੇਰਾ ਵਿਆਹ ਕਰਨਾ ਹੁਣ ਅਸੀਂ, ਇਸ ਕਰਕੇ ਕਿਤੇ ਘਰੋਂ ਬਾਹਰ ਨਾ ਜਾਇਆ ਕਰ। ਮਾਤਾ ਤੇਰੀ ਅਰਜ਼ ਗੁਜ਼ਾਰੇ, ਉਹ ਸ਼ਾਦੀ ਲਈ ਮੰਨ ਜਾ ਬੇਟਾ, ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ, ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ, ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ।
ਵਿਆਹ ਬੇਟਾ, ਸੁਣ ਮੱਖਣਾ ਵੇ, ਲੈ ਕਰ ਵਿਆਹ ਬੇਟਾ।
ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ, ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ।
ਮੱਖਣਾ ਵੇ, ਲੈ ਕਰ ਵਿਆਹ ਬੇਟਾ, ਸੁਣ ਮੱਖਣਾ ਵੇ, ਲੈ ਕਰ ਵਿਆਹ।
ਬਾਬਾ ਪੌਣਾ ਹਰੀ ਇੰਨੇ ਕੁ ਪੰਜ ਕੁ ਸਾਲ ਦੇ ਆ ਤੇ ਹੱਥ ਜੋੜ ਕੇ ਮਾਂ ਆਪਣੀ ਦੇ ਅੱਗੇ ਖੜ ਗਿਆ। ਕਹਿੰਦੇ ਓਏ, ਹੱਥ ਜੋੜ ਕੇ ਨਾਥ ਪੁਕਾਰੇ, ਹੱਥ ਜੋੜ ਕੇ ਨਾਥ ਪੁਕਾਰੇ, ਚਾਂਦੀ ਦੀ ਕਰਵਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ ਮੈਂ ਮਾਤਾ ਜੀ।
ਸ਼ਾਦੀ ਨਹੀਂ ਕਰਵਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ।
ਸੁਣ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ, ਸੁਣ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ।
ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ, ਸੁਣ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ।
ਜੋਗੀਆਂ ਵਾਲੇ ਲੇਖ ਨੇ ਮੇਰੇ, ਜੋਗੀਆਂ ਵਾਲੇ ਲੇਖ ਨੇ ਮੇਰੇ,
ਜੋਗੀਆਂ ਵਾਲੇ ਲੇਖ ਨੇ ਮੇਰੇ, ਜੋਗੀਆਂ ਵਾਲੇ ਲੇਖ ਨੇ ਮੇਰੇ,
ਜੋਗੀਆਂ ਵਾਲੇ ਲੇਖ ਨੇ ਮੇਰੇ, ਜੋਗੀਆਂ ਵਾਲੇ ਲੇਖ ਨੇ ਮੇਰੇ,
ਜੋਗੀਆਂ ਵਾਲੇ ਲੇਖ ਨੇ ਮੇਰੇ, ਜੋਗੀਆਂ ਵਾਲੇ ਲੇਖ ਨੇ ਮੇਰੇ।
ਲੇਖਾਂ ਵਿੱਚ ਪਰਦੇਸ ਹੈ ਮੇਰੇ, ਲੇਖਾਂ ਵਿੱਚ ਪਰਦੇਸ ਹੈ ਮੇਰੇ,
ਲੇਖਾਂ ਵਿੱਚ ਪਰਦੇਸ ਹੈ ਮੇਰੇ, ਲੇਖਾਂ ਵਿੱਚ ਪਰਦੇਸ ਹੈ ਮੇਰੇ।
ਜੰਗਲਾਂ ਦੇ ਵਿੱਚ ਧੂੜੇ ਤਪਾ ਕੇ ਮੈਂ ਤਾਂ ਤਰਿਆ ਜਗਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ।
ਬਾਬਾ ਜੀ, ਸ਼ਾਦੀ ਨਹੀਂ ਕਰਵਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ।
ਬਾਬਾ ਜੀ ਨੇ ਜਦੋਂ ਹੱਥ ਜੋੜ ਕੇ ਆਖਿਆ ਮੈਂ ਸ਼ਾਦੀ ਨਹੀਂ ਕਰਾਉਣੀ, ਤੇ ਮਾਂ ਨੇ ਘੁੱਟ ਕੇ ਜੱਫੀ ਪਾ ਲਈ, ਕਿਉਂਕਿ ਇੱਕ ਇੱਕ ਪੁੱਤਰ ਆ। ਤੇ ਮਾਂ ਕਹਿੰਦੀ, ਪੁੱਤਰਾ, ਅਸਾਂ ਹੈ ਸ਼ਾਦੀ ਕਰਨੀ ਤੇਰੀ, ਅਸਾਂ ਹੈ ਸ਼ਾਦੀ ਕਰਨੀ ਤੇਰੀ,
ਅਸਾਂ ਸ਼ਾਦੀ ਕਰਨੀ ਤੇਰੀ, ਅਸਾਂ ਸ਼ਾਦੀ ਕਰਨੀ ਤੇਰੀ,
ਅਸਾਂ ਹੈ ਸ਼ਾਦੀ ਕਰਨੀ ਤੇਰੀ, ਅਸੀਂ ਹੈ ਸ਼ਾਦੀ ਕਰਨੀ ਤੇਰੀ,
ਅਸਾਂ ਸ਼ਾਦੀ ਕਰਨੀ ਤੇਰੀ, ਅਸਾਂ ਸ਼ਾਦੀ ਕਰਨੀ ਤੇਰੀ।
ਐਨੀ ਗੱਲ ਤੋਂ ਮੰਨ ਲੈ ਮੇਰੀ, ਐਨੀ ਗੱਲ ਤੋਂ ਮੰਨ ਲੈ ਮੇਰੀ,
ਐਨੀ ਗੱਲ ਤੋਂ ਮੰਨ ਲੈ ਮੇਰੀ, ਐਨੀ ਗੱਲ ਤੋਂ ਮੰਨ ਲੈ ਮੇਰੀ।
ਉਸ ਆਪਣੇ ਦਾ ਪਿਆਰ ਰਚਾਈਏ, ਸਾਡੇ ਮਨ ਵਿੱਚ ਚਾਅ ਬੇਟਾ, ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ, ਸੁਣ ਮੱਖਣਾ ਵੇ, ਲੈ ਤੂੰ ਕਰ ਵਿਆਹ ਬੇਟਾ।
ਮੱਖਣਾ ਵੇ, ਲੈ ਕਰ ਤੂੰ ਬੇਟਾ, ਸੁਣ ਮੱਖਣਾ ਵੇ, ਲੈ ਕਰ ਤੂੰ ਬੇਟਾ।
ਜੋ ਹਰੇਕ ਮਾਂ ਪਿਓ ਦੇ ਮਨ ਦੇ ਵਿੱਚ ਚਾਅ ਹੁੰਦਾ ਕਿ ਸਾਡਾ ਪੁੱਤ ਵਿਆਹ ਹੋਵੇ। ਮੇਰੇ ਮਨ ਦੇ ਵਿੱਚ ਵੀ ਚਾਅ ਸੀ ਤੇ ਸਾਡੀ ਬਾਬਾ ਜੀ ਨੇ ਪੂਰੀ ਰੀਝ ਕੀਤੀ ਆ। ਅਸੀਂ ਹੁਣ ਤਾਂ ਆਏ ਆ ਕਿ ਮੇਰਾ ਪੁੱਤ ਵੀ ਵਿਆਹ ਨਹੀਂ ਸੀ ਹੁੰਦਾ। ਉਹ ਮੇਰਾ ਸਾਹਮਣੇ ਪੁੱਤ ਤੇ ਨੌ ਬੈਠੇ ਨੇ ਤੇ ਅਸੀਂ ਵੀ ਬਹੁਤ ਜ਼ੋਰ ਲਾਇਆ ਪਰ ਵਿਆਹ ਨਹੀਂ ਸੀ ਹੁੰਦਾ। ਪਰ ਕਹਿੰਦੇ ਲੇਖ ਵਿੱਚ ਮੇਖ ਮਾਰ ਕੇ ਸੰਤ ਕੱਟਦੇ ਚੁਰਾਸੀ ਵਾਲਾ ਗੇੜਾ, ਇਹ ਸੰਤਾਂ ਦੇ ਵਿੱਚ ਬਹੁਤ ਪਾਵਰ ਆ। ਇੱਕੋ ਇੱਕ ਆ ਗੱਲ, ਕਿਉਂਕਿ ਇਹ ਫਕੀਰ ਜਿਹੜੇ ਆ ਨਾ, ਇਹਨਾਂ ਵਿੱਚ ਬਹੁਤ ਵੱਡੀ ਪਾਵਰ ਆ। ਫਕੀਰਾ ਤੇਰੀ ਝੌਂਪੜੀ ਗਲ ਕੱਟੀਆਂ ਕੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਪਿਆ ਉਦਾਸ। ਇਹ ਨਾ ਕਹੀਏ ਇਹਦੇ ਕੋਲ ਕੁਝ ਨਹੀਂ, ਖਬਰੇ ਕਿਸ ਪਿਛਲੇ ਜਨਮ ਦਾ ਨਿਹਾਲ ਹੋਵੇ। ਬਾਰੇ ਸ਼ਾਹ ਨਾ ਫੋਲੀਏ ਇਸ ਗੋਦੜੀ ਨੂੰ, ਖਬਰੇ ਇਹਦੇ ਥੱਲੇ ਵੀ ਕੋਈ ਲਾਲ ਹੋਵੇ। ਲਓ ਬਾਬਾ ਪੌਣਾਹਾਰੀ ਦੀ ਮਾਤਾ ਲక్ష్ਮੀ ਜਿਹੜੀ ਆ ਮਿੰਨਤਾਂ ਕਰਦੀ ਆ ਕਿ ਅਸੀਂ ਤੇਰਾ ਵਿਆਹ ਕਰਨਾ, ਪਰ ਬਾਬਾ ਜੀ ਹੱਥ ਜੋੜ ਕੇ ਕਹਿੰਦੇ, ਮਾਂ ਦੱਸਾਂ ਗੱਲ ਅਖੀਰੀ ਮਾਤਾ, ਮੈਂ ਦੱਸਾਂ ਗੱਲ ਅਖੀਰੀ ਮਾਤਾ,
ਤੇਰੇ ਮਾਤਾ ਦੱਸਾਂ ਗੱਲ ਤੇਰੇ ਮਾਤਾ,
ਆ ਦੱਸਾਂ ਗੱਲ ਅਖੀਰੀ ਮਾਤਾ, ਮੈਂ ਦੱਸਾਂ ਗੱਲ ਅਖੀਰੀ ਮਾਤਾ,
ਗੱਲ ਤੇਰੇ ਮਾਤਾ, ਦੱਸਾਂ ਗੱਲ ਤੇਰੇ ਮਾਤਾ,
ਆ ਲੇਖਾਂ ਵਿੱਚ ਫਕੀਰੀ ਮਾਤਾ, ਲੇਖਾਂ ਵਿੱਚ ਫਕੀਰੀ ਮਾਤਾ,
ਵਿੱਚ ਫਕੀਰੀ ਮਾਤਾ, ਲੇਖਾਂ ਵਿੱਚ ਫਕੀਰੀ ਮਾਤਾ,
ਲੇਖਾਂ ਵਿੱਚ ਫਕੀਰੀ ਮਾਤਾ, ਲੇਖਾਂ ਵਿੱਚ ਫਕੀਰੀ ਮਾਤਾ।
ਵਿੱਚ ਫਕੀਰੀ ਮਾਤਾ, ਲੇਖਾਂ ਵਿੱਚ ਫਕੀਰੀ ਮਾਤਾ।
ਦਰ ਦਰ ਤੇ ਘੁੰਮ ਕੇ ਮਾਤਾ, ਦਰ ਦਰ ਧੂੜੇ ਤਪਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ ਮੈਂ ਮਾਤਾ ਜੀ, ਸ਼ਾਦੀ ਨਹੀਂ ਕਰਵਾਵਾਂਗਾ।
ਮਾਤਾ ਜੀ ਸ਼ਾਦੀ ਨਹੀਂ ਕਰਵਾਵਾਂਗਾ, ਮਾਤਾ ਜੀ ਸ਼ਾਦੀ ਨਹੀਂ ਕਰਵਾਵਾਂਗਾ।
ਮਾਤਾ ਨੂੰ ਹੱਥ ਜੋੜ ਕੇ ਬਾਬਾ ਪੌਣਾਹਾਰੀ ਨੇ ਆਪਣੀ ਦੱਸ ਦਿੱਤੀ ਆਉਣ ਵਾਲੇ ਸਮੇਂ ਦੀ ਗੱਲ ਕਿ ਮੇਰੀ ਕਿਸਮਤ ਦੇ ਵਿੱਚ ਮਾਤਾ ਫਕੀਰੀ ਲਿਖੀ ਹੋਈ ਆ, ਮੇਰੇ ਵਿਆਹ ਦੀ ਗੱਲ ਨਾ ਕਰੋ, ਮੈਂ ਆਦਤ ਤੋਂ ਫਕੀਰ ਆ। ਪਰ ਹੁਣ ਨਿੱਕਾ ਜਿਹਾ ਨਿਆਣਾ ਇਹ ਗੱਲ ਕਵੇ ਤੇ ਅਸੀਂ ਕਿਹੜਾ ਯਕੀਨ ਮੰਨਣਾ ਕਿ ਇਹ ਬਾਬਾ ਜੀ ਧੁਰ ਤੋਂ ਫਕੀਰ ਹੋਣਗੇ। ਮਾਤਾ ਨੂੰ ਬਾਰ-ਬਾਰ ਇਹੋ ਹੀ ਬਾਰ-ਬਾਰ ਆਉਂਦੀ ਆ ਕਿ ਮੇਰੇ ਪੁੱਤ ਨੇ ਕਿਉਂ ਇਹ ਗੱਲ ਕਹੀ ਆ। ਹੱਥ ਜੋੜ ਕੇ ਆਪਣੇ ਪੁੱਤ ਨੂੰ ਕਹਿੰਦੀ ਆ, ਤੇਰੇ ਬਾਝੋਂ ਸੋਹਣਿਆ ਮੱਖਣਾ, ਤੇਰੇ ਬਾਝੋਂ ਸੋਹਣਿਆ ਮੱਖਣਾ, ਹੋਰ ਮੇਰਾ ਹੈ ਕਿਹੜਾ? ਚੰਨ ਲਾਲ ਵੇ ਮਾਤਾ ਬੁਲਾਊ ਮੈਨੂੰ ਕਿਹੜਾ, ਚੰਨ ਲਾਲ ਵੇ ਮਾਤਾ ਬੁਲਾਊ ਮੈਨੂੰ ਕਿਹੜਾ।
ਲਾਲ ਵੇ ਮਾਤਾ ਬੁਲਾਊ ਮੈਨੂੰ ਕਿਹੜਾ, ਚੰਨ ਲਾਲ ਵੇ ਮਾਤਾ ਬੁਲਾਊ ਮੈਨੂੰ ਕਿਹੜਾ।
ਚੰਨ ਵੇ, ਮਾਤਾ ਬਲਾਹੂ ਮੈਨੂੰ ਕਿਹੜਾ ਚੰਨ ਲਾਲ ਵੇ, ਮਾਤਾ ਬਲਾਹੂ ਮੈਨੂੰ ਕਿਹੜਾ।
ਲਾਲ ਵੇ, ਮਾਤਾ ਬੁਲਾਊ ਮੈਨੂੰ ਕਿਹੜਾ ਚੰਨ ਲਾਲ ਵੇ, ਮਾਤਾ ਬੁਲਾਊ ਮੈਨੂੰ ਕਿਹੜਾ।
ਪੁੱਤਾਂ ਬਾਝ ਨਾ ਮਾਵਾਂ ਸੌਂਦੀਆਂ ਹੋਣ ਦੌਲਤੀ ਜਰੀਆਂ, ਪੁੱਤਾਂ ਬਾਝ ਨਾ ਮਾਵਾਂ ਸੌਂਦੀਆਂ ਹੋਣ ਦੌਲਤੀ ਜਰੀਆਂ।
ਪੁੱਤਾਂ ਬਾਝ ਨਾ ਮਾਵਾਂ ਸੌਂਦੀਆਂ ਹੋਣ ਦੌਲਤੀ
ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ ਹੋਣ ਦੌਲਤੀ ਕੜੀਆਂ, ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ ਹੋਣ ਦੌਲਤੀ ਕੜੀਆਂ।
ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ ਹੋਣ ਦੌਲਤੀ ਕੜੀਆਂ।
ਫੁੱਲਾਂ ਬਾਝ ਨਾ ਵੇਲਾਂ ਸੋਹਣੀਆਂ ਹੋਵਣ ਹਰੀਆਂ ਭਰੀਆਂ, ਫੁੱਲਾਂ ਬਾਝ ਨਾ ਵੇਲਾਂ ਸੋਹਣੀਆਂ ਹੋਵਣ ਹਰੀਆਂ ਭਰੀਆਂ।
ਫੁੱਲਾਂ ਬਾਝ ਨਾ ਵੇਲਾਂ ਸੋਹਣੀਆਂ ਹੋਵਣ ਹਰੀਆਂ ਭਰੀਆਂ, ਫੁੱਲਾਂ ਬਾਝ ਨਾ ਵੇਲਾਂ ਸੋਹਣੀਆਂ ਹੋਵਣ ਹਰੀਆਂ ਭਰੀਆਂ।
ਰੋਂਦਿਆਂ ਨੂੰ ਨਾ ਤੂੰ ਛੱਡ ਜਾਵੀਂ, ਹਾਲ ਦੇਖ ਲੈ ਮੇਰਾ ਚੰਨ ਲਾਲ ਵੇ, ਮਾਤਾ ਬੁਲਾਊ ਮੈਨੂੰ ਕਿਹੜਾ ਚੰਨ ਲਾਲ ਵੇ, ਮਾਤਾ ਬੁਲਾਊ ਮੈਨੂੰ ਕਿਹੜਾ।
ਲਾਲ ਵੇ, ਮਾਤਾ ਬੁਲਾਊ ਮੈਨੂੰ ਕਿਹੜਾ, ਲਾਲ ਵੇ, ਮਾਤਾ ਬੁਲਾਊ ਮੈਨੂੰ ਕਿਹੜਾ।
ਭਗਤੋ, ਮਾਤਾ ਲਕਸ਼ਮੀ ਆ ਬਾਬਾ ਜੀ ਅੱਗੇ ਮਿੰਨਤ ਕਰਦੀ ਆ, ਕਿਉਂਕਿ ਕਹਿੰਦੀ ਪੁੱਤਾਂ ਬਾਝ ਨਹੀਂ ਮਾਵਾਂ ਸੋਹਣੀਆਂ ਹੋਣ ਦੌਲਤੀ ਜਰੀਆਂ, ਫੁੱਲਾਂ ਬਾਝ ਨਹੀਂ ਵੇਲਾਂ ਸੋਹਣੀਆਂ ਹੋਵਣ ਹਰੀਆਂ ਭਰੀਆਂ। ਤੇ ਬਾਬਾ ਜੀ ਅੱਗੋਂ ਮਾਤਾ ਲਕਸ਼ਮੀ ਨੂੰ ਜਵਾਬ ਦਿੰਦੇ, ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਬਾਝ ਨਾ ਬੰਦਾ, ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਦਾ ਬੰਦਾ।
ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਦਾ ਬੰਦਾ, ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਦਾ ਬੰਦਾ।
ਮੈਂ ਹੋਰ ਤਾਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਬਾਬੇ ਸਾਡੇ ਸਿੱਧਾ ਭਗਤ ਜੀ ਦੀ ਗੱਲ ਕਰਦਾ। ਮੇਰੀ ਸਾਰੀ ਉਮਰ ਇਹਨਾਂ ਨਾਲ ਬੀਤ ਗਈ ਆ। ਕਹਿੰਦੇ ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ ਤੇ ਭਗਤੀ ਬਾਝ ਨਾ ਬੰਦਾ। ਇਹਨਾਂ ਨਾਲ ਮੈਂ ਰਹਿ ਕੇ ਕੁਝ ਦੇਖਿਆ, ਜਿਹੜਾ ਇਹਨਾਂ ਦਾ ਭਗਤੀ ਦਾ ਟਾਈਮ ਹੋ ਗਿਆ, ਇਹਨਾਂ ਨੂੰ ਬੇਸ਼ੱਕ ਲਾਲਚ ਦੇਈ ਜਾਓ ਕਿ ਤੂੰ ਕੋਈ ਗੱਲ ਨਹੀਂ, ਆਪਾਂ ਆਹ ਪੀਂਦੇ ਆ, ਖਾਂਦੇ ਆ, ਇਹਨਾਂ ਨੂੰ ਕੋਈ ਇਸ ਚੀਜ਼ ਦਾ ਮਤਲਬ ਨਹੀਂ ਆ। ਜਿੱਥੇ ਭਗਤੀ ਦਾ ਟਾਈਮ ਹੋ ਗਿਆ, ਇਹਨਾਂ ਨੇ ਉੱਥੇ ਬੈਠ ਕੇ ਭਗਤੀ ਕਰਨੀ ਹੈ, ਜੋ ਮਰਜ਼ੀ ਹੋ ਜਾਏ। ਇਸ ਕਰਕੇ ਫਕੀਰ ਜਿਹੜੇ ਹੁੰਦੇ ਨਾ, ਉਹ ਫਕੀਰ ਫਕੀਰ ਹੀ ਹੁੰਦੇ ਆ, ਉਹਨਾਂ ਦਾ ਢੰਗ ਜਿਹੜਾ ਨਿਆਰਾ ਹੀ ਹੁੰਦਾ। ਕਹਿੰਦੇ ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਬਾਝ ਨਾ ਬੰਦਾ, ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਬਾਝ ਨਾ ਬੰਦਾ।
ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਬਾਝ ਨਾ ਬੰਦਾ, ਪੁੱਤਾਂ ਬਾਝ ਨਾ ਮਾਵਾਂ ਸੋਹਣੀਆਂ, ਭਗਤੀ ਬਾਝ ਨਾ
ਹੋਰ ਸਾਰਾ ਕੰਮ ਛੱਡ ਕੇ ਭਗਤੀ ਦਾ ਕੰਮ ਚੰਗਾ, ਹੋਰ ਸਾਰਾ ਕੰਮ ਪਿੱਛੇ ਛੱਡ ਕੇ ਭਗਤੀ ਦਾ ਕੰਮ ਚੰਗਾ।
ਹੋਰ ਹਰਾਂ ਕੰਮ ਪਿੱਛੇ ਛੱਡ ਕੇ ਭਗਤੀ ਦਾ ਕੰਮ ਚੰਗਾ। ਹੋਰ ਹਰਾਂ ਕੰਮ ਪਿੱਛੇ ਛੱਡ ਕੇ ਭਗਤੀ ਦਾ ਕੰਮ ਚੰਗਾ।
ਤੇਰਾ ਜਨਮ ਵੀ ਸਫਲ ਹੋ ਜਾਵੇ ਉਹਦਾ ਨਾਮ ਤੇ ਆ ਕੇ ਮਾਤਾ ਮੇਰੀਏ, ਜੰਗਲਾਂ ਚ ਗਊਆਂ ਨੂੰ ਚਰਾ ਕੇ ਮਾਤਾ ਮੇਰੀਏ, ਜੰਗਲਾਂ ਚ ਗਊਆਂ ਨੂੰ ਚਰਾ ਕੇ
ਓ ਮਾਤਾ ਮੇਰੀਏ, ਜੰਗਲਾਂ ਨੂੰ ਜੰਗਲ ਚਰਾ ਕੇ, ਮਾਤਾ ਮੇਰੀਏ, ਜੰਗਲਾਂ ਨੂੰ ਜੰਗਲ ਚਰਾ ਕੇ,
ਮਾਤਾ ਮੇਰੀਏ, ਜੰਗਲਾਂ ਚ ਗਊਆਂ ਨੂੰ ਚਰਾ ਕੇ ਮਾਤਾ ਮੇਰੀਏ, ਜੰਗਲਾਂ ਚ ਗਊਆਂ ਨੂੰ ਚਰਾ ਕੇ
ਮਾਤਾ ਮੇਰੀਏ, ਜੰਗਲਾਂ ਚ ਗਊਆਂ ਨੂੰ ਚਰਾ ਕੇ, ਮਾਤਾ ਮੇਰੀਏ, ਜੰਗਲਾਂ ਚ ਗਊਆਂ ਨੂੰ ਚਰਾ ਕੇ।
ਚਰਾ ਕੇ। ਲਓ ਬਾਬਾ ਜੀ ਹੁਣ ਭਗਤੋ ਜੂਨਾਗੜ੍ਹ ਸ਼ਹਿਰ ਤੋਂ ਚੋਰੀ ਰਾਤ ਦੇ ਬਾਰਾਂ ਵਜੇ ਨੱਠ ਪਿਆ ਮਾਂ ਪਿਓ ਨੂੰ ਛੱਡ। ਜਿਉਂ ਹੀ ਤੁਰੇ, ਜਿਉਂ ਤੁਰੇ, ਜਿੱਥੇ ਕੁਰੂਕਸ਼ੇਤਰ ਦੀ ਧਰਤੀ ਪੈਂਦੀ, ਜਿੱਥੇ ਕੌਰਵਾਂ ਪਾਂਡਵਾਂ ਦਾ ਯੁੱਧ ਹੋਇਆ, ਉੱਥੇ ਬਾਬਾ ਜੀ ਪਹੁੰਚ ਗਏ। ਉੱਥੇ
ਨਾ ਜਾਈ ਮੁੰਡੇ ਵੱਲ ਓਏ।
ਗੁਰੂ ਦੱਤਾਤਰੇ
ਉਹ ਮੁੰਡਾ ਉਧਰ ਸੁੱਤਾ, ਇੱਧਰ ਹੋ ਜਾ।
ਸੰਤਾਂ ਦਾ ਝੁੰਡ ਬਣਾ ਕੇ ਬੈਠੇ ਹੋਏ ਆ।
ਇੱਧਰ ਆ।
ਭਗਤੋ ਗੁਰੂ ਦੱਤਾਤਰੇ ਬਾਬਾ ਜੀ ਦੇ ਗੁਰੂ ਹੋਏ ਨੇ। ਤੇ ਗੁਰੂ ਦੱਤਾਤਰੇ ਕੌਣ ਸੀ? ਸਤੀ ਰਸੋਈਆ ਦੇ ਪੁੱਤਰ। ਨੰਬਰ ਇੱਕ ਗੁਰੂ ਦੱਤਾਤਰੇ, ਨੰਬਰ ਦੋ ਚੰਦਰ ਦੇਵ, ਜਿਹੜੇ ਚੰਦਰਮੇ ਨਿਕਲਦੇ ਆ, ਉਹਨਾਂ ਦੇ ਭਰਾ ਸਨ। ਗੁਰੂ ਦੱਤਾਤਰੇ ਨੂੰ ਬਾਬਾ ਜੀ ਨੇ ਗੁਰੂ ਧਾਰਨ ਕੀਤਾ। ਆਣ ਕੇ ਜਦੋਂ ਝੁੰਡ ਦੇ ਵਿੱਚ ਬਹਿ ਗਏ ਆ, ਬਾਬਾ ਜੀ ਨੇ ਗੁਰੂ ਦੱਤਾਤਰੇ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਕਹਿੰਦੇ ਗੁਰਬਿਨ ਮਾਲਾ ਫੇਰਦੇ, ਗੁਰਬਿਨ ਕਰਦੇ ਦਾਨ, ਗੁਰਬਿਨ ਦਾਨ ਹਰਾਮ ਹੈ ਕਹਿੰਦੇ ਵੇਦ ਕੁਰਾਨ। ਭਗਤੋ ਜਦੋਂ ਬਾਬਾ ਜੀ ਨੇ ਗੁਰੂ ਧਾਰਨ ਕਰ ਲਿਆ ਤੇ ਉਧਰੋਂ ਚੀਕ ਚਿਹਾੜਾ ਮਚ ਗਿਆ। ਕੀ ਮਚਿਆ? ਇੱਕ ਮਾਈ ਆਪਣੇ ਪੁੱਤ ਨੂੰ ਚੱਕ ਕੇ ਤਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਉੱਥੇ ਤੁਰੀ ਆਉਂਦੀ ਹੈ, ਤੁਰੀ ਆਉਂਦੀ ਆ।
ਜੈ ਬਾਬੇ ਦੀ।
ਤੇ ਉਸ ਵੇਲੇ ਕੀ ਹੋਇਆ? ਸਾਹਮਣੇ ਉਹ ਘੋਰੀ ਰਾਖਸ਼ ਕਾਣ ਕੇ ਉਹਨੇ ਸ਼ੇਰ ਦਾ ਰੂਪ ਬਣਾਇਆ ਤੇ ਉਸ ਬੀਬੀ ਦਾ ਪੁੱਤ ਜਿਹੜਾ ਉਹ ਚੋਰੀ ਕਰ ਲਿਆ, ਖੋਹ ਲਿਆ। ਤੇ ਉਹ ਮਾਈ ਜਿਹੜੀ ਆ ਹੁਣ ਗੁਰੂ ਦੱਤਾਤਰੇ ਦੇ ਕੋਲ ਆਣ ਕੇ ਮਿੰਨਤ ਕਰਦੀ ਆ, ਆ ਗਈ ਚੱਲ ਕੇ ਦੁਬਾਰੇ ਬਾਬਾ ਤੇਰੇ, ਹਾਂ ਬੱਚਾ ਸ਼ੇਰ ਨੇ ਹੈ ਮਾਰਤਾ। ਆ ਗਈ ਚੱਲ ਕੇ ਦੁਬਾਰੇ ਬਾਬਾ ਤੇਰੇ, ਬੱਚਾ ਸ਼ੇਰ ਨੇ ਹੈ ਮਾਰਤਾ।
ਤੇਰੇ, ਬੱਚਾ ਸ਼ੇਰ ਨੇ ਹੈ ਮਾਰਦਾ। ਆ ਗਈ ਚੱਲ ਕੇ ਦੁਆਰੇ ਬਾਬਾ ਤੇਰੇ, ਬੱਚਾ ਸ਼ੇਰ ਨੇ ਹੈ ਮਾਰਦਾ।
ਇੱਕੋ ਬਚੜਾ ਸੀ ਜੱਗ ਵਿੱਚ ਮੇਰਾ, ਕਹਿਰ ਰੱਬ ਨੇ ਗੁਜ਼ਾਰਦਾ। ਇੱਕੋ ਬਚੜਾ ਸੀ ਜੱਗ ਵਿੱਚ ਮੇਰਾ, ਕਹਿਰ ਰੱਬ ਨੇ ਗੁਜ਼ਾਰਦਾ।
ਬਚੜਾ ਸੀ ਜੱਗ ਵਿੱਚ ਮੇਰਾ, ਕਹਿਰ ਰੱਬ ਨੇ ਗੁਜ਼ਾਰਦਾ। ਇੱਕ ਬਚੜਾ ਸੀ ਜੱਗ ਉੱਤੇ ਮੇਰਾ, ਕਹਿਰ ਰੱਬ ਨੇ ਗੁਜ਼ਾਰਦਾ।
ਤੇਰੇ ਦਰਬਾਰ ਦੀਆਂ ਹੋਈਆਂ ਮਸ਼ਹੂਰੀਆਂ, ਤੇਰੇ ਦਰਬਾਰ ਦੀਆਂ ਹੋਈਆਂ ਮਸ਼ਹੂਰੀਆਂ।
ਓ ਤੇਰੇ ਦਰਬਾਰ ਦੀਆਂ ਹੋਈਆਂ ਮਸ਼ਹੂਰੀਆਂ, ਤੇਰੇ ਦਰਬਾਰ ਦੀਆਂ ਹੋਈਆਂ ਮਸ਼ਹੂਰੀਆਂ।
ਹੁੰਦੀਆਂ ਜਹਾਨ ਦੀਆਂ ਸਭੇ ਆਸਾਂ ਪੂਰੀਆਂ, ਹੁੰਦੀਆਂ ਜਹਾਨ ਦੀਆਂ ਸਭੇ ਆਸਾਂ ਪੂਰੀਆਂ।
ਹੁੰਦੀਆਂ ਜਹਾਨ ਦੇ ਸਭੇ ਆਸਾਂ ਪੂਰੀਆਂ, ਹੁੰਦੀਆਂ ਜਹਾਨ ਦੇ ਸਭੇ ਆਸਾਂ ਪੂਰੀਆਂ।
ਬੱਚਾ ਸ਼ੇਰ ਨੇ ਗੋਦੀ ਦੇ ਵਿੱਚੋਂ ਖੋਹਿਆ, ਸਾਹਮਣੇ ਹੀ ਮੇਰੇ ਮਾਰਦਾ। ਆ ਗਈ ਚੱਲ ਕੇ ਦੁਬਾਰੇ ਬਾਬਾ ਤੇਰੇ, ਬੱਚਾ ਸ਼ੇਰ ਨੇ ਮਾਰਦਾ। ਆ ਗਈ
ਆ ਗਈ ਚੱਲ ਕੇ ਦੁਆਰੇ ਬਾਬਾ ਤੇਰੇ, ਬੱਚਾ ਸ਼ੇਰ ਨੇ ਹੈ ਮਾਰਦਾ। ਆ ਗਈ ਚੱਲ ਕੇ ਦੁਆਰੇ ਬਾਬਾ ਤੇਰੇ, ਬੱਚਾ ਸ਼ੇਰ ਨੇ ਹੈ ਮਾਰਦਾ।
ਲਓ, ਜਿਸ ਵੇਲੇ ਮਾਤਾ ਨੇ ਆਣ ਕੇ ਅਰਜ਼ ਕੀਤੀ ਆ ਕਿ ਬਾਬਾ ਜੀ, ਮੇਰਾ ਬੱਚਾ ਜਿਹੜਾ ਸ਼ੇਰ ਨੇ ਖੋਹ ਲਿਆ, ਤੇ ਬਾਬਾ ਜੀ ਗੁਰੂ ਦੱਤਾਤਰੇ ਹੁਣ ਆਪਣੇ ਝੁੰਡ ਦੇ ਵਿੱਚ ਸਾਰੇ ਚੇਲਿਆਂ ਨੂੰ ਕਹਿੰਦੇ ਆ ਫਿਰ ਤੁਹਾਡੇ ਵਿੱਚੋਂ ਕੋਈ ਹੈ ਜਿਹੜਾ ਮਾਈ ਦਾ ਬੱਚਾ ਛੁਡਾ ਸਕਦਾ ਹੋਵੇ?
ਕੌਣ ਹੁੰਦਾ ਸੀ ਇਹਨੂੰ? ਤੂੰ ਕੀ ਕਰਦਾ ਪਿਆ?
ਪਰ ਕਹਿੰਦੇ ਨੇ ਗੁਰੂ ਦੱਤਾਤਰੇ ਦੇ ਚੇਲੇ ਸਾਰੇ ਘਰੋਂ ਘਰਾਟੋਂ ਵਿਹਲੇ ਤੇ ਭਗਤੀ ਕਰਦੇ ਨਹੀਂ ਸੀ, ਉੱਦਾਂ ਹੀ ਬਾਬਿਆਂ ਨਾਲ ਤੁਰੇ ਫਿਰਦੇ ਸੀ।
ਸਿਰ ਨਾ ਭਰਾ ਲਈ।
ਤੇ ਜਿਹੜਾ ਕੁਝ ਘੰਟੇ ਪਹਿਲਾਂ ਬਾਬਾ ਜੀ ਚੇਲਾ ਬਣਿਆ ਤੇ ਉੱਠ ਕੇ ਖੜਾ ਹੋ ਗਿਆ। ਬਾਬਾ ਜੀ ਕਹਿੰਦੇ, ਜੇ ਮੈਨੂੰ ਹੁਕਮ ਹੋਵੇ ਤਾਂ ਮੈਂ ਮਾਈ ਦਾ ਬੱਚਾ ਛੁਡਾ ਕੇ ਲਿਆ ਸਕਦਾ। ਤੇ ਗੁਰੂ ਦੱਤਾਤਰੇ ਹੈਰਾਨ ਹੋ ਗਏ, ਕਹਿੰਦੇ ਛੁਡਾ ਸਕਦਾ? ਕਹਿੰਦੇ ਜੀ, ਤੁਹਾਡਾ ਹੁਕਮ ਹੋਣਾ ਚਾਹੀਦਾ। ਬਾਬਾ ਜੀ ਨੇ ਆਹ ਚਮਟਾ ਚੱਕਿਆ ਭਗਤੋ, ਉਸ ਵੇਲੇ ਚਮਟਾ ਲਿਆ ਗੁਰੂ ਦੱਤਾਤਰੇ ਦੇ ਕੋਲੋਂ ਤੇ ਚਮਟਾ ਚੱਕ ਕੇ ਤੁਰ ਪਿਆ। ਸਾਹਮਣੇ ਘੋਰੀ ਰਾਖਸ਼ ਇੱਕ ਸ਼ੇਰ ਦੇ ਰੂਪ ਦੇ ਵਿੱਚ ਬੈਠਾ ਆ। ਬਾਬਾ ਜੀ ਨੇ ਉਸ ਵੇਲੇ ਆਖਿਆ, ਕਹਿੰਦੇ ਰਾਖਸ਼ਾ, ਉਸ ਮਾਈ ਦਾ ਬੱਚਾ ਦੇ ਦੇ। ਪਰ ਰਾਖਸ਼ ਜਿਹੜਾ ਉਹ ਸ਼ੇਰ ਦੇ ਰੂਪ ਦੇ ਵਿੱਚ ਬਣਿਆ ਸੀ, ਉਹ ਬਾਬਾ ਜੀ ਨੂੰ ਘੂਰਦਾ।
ਜ਼ੋਰ ਨਾਲ ਝਪਟ ਮਾਰਨ ਦੀ ਕੋਸ਼ਿਸ਼ ਕਰਦਾ। ਬਾਬਾ ਜੀ ਜਿਹੜੇ ਤਰਲੋਕੀ ਦੇ ਮਾਲਕ ਸਨ, ਉਸ ਵੇਲੇ ਕਹਿੰਦੇ, ਉਹ ਸ਼ੇਰਾ, ਇੱਕ ਘੋਰੀ ਰੋਸ਼ਾ, ਸ਼ੇਰ ਦਾ ਸ਼ੇਰ ਹੀ ਬਣਿਆ ਰਹਿ ਜਾਏਗਾ, ਕਦੇ ਵੀ ਮਾਨਸ ਜਨਮ ਵਿੱਚ ਨਹੀਂ ਆਵੇਗਾ, ਇਹੋ ਜਿਹਾ ਮੂੰਹ ਦੇ ਵਿੱਚੋਂ ਮੈਂ ਤੈਨੂੰ ਸ਼ਰਾਪ ਦੇ ਦਿਆਂਗਾ। ਤੇ ਉਸ ਵੇਲੇ ਦਵਾ ਛੱਟ ਬੰਦੇ ਦੇ ਰੂਪ ਵਿੱਚ ਆ ਗਿਆ। ਕਹਿੰਦਾ, ਮਹਾਰਾਜ ਮੈਨੂੰ ਬਖਸ਼ੋ। ਬੱਚਾ ਗੜਚਿਆ ਤੇ ਬਾਹਰ ਕੱਢ ਦਿੱਤਾ। ਕਹਿੰਦਾ, ਮਹਾਰਾਜ ਆ ਲਓ ਬੱਚਾ ਤੇ ਮੈਨੂੰ ਮਾਫੀ ਦਿਓ, ਮੈਨੂੰ ਮਾਨਸ ਜਨਮ ਵਿੱਚ ਪਾਓ। ਉਸ ਵੇਲੇ ਬਾਬਾ ਜੀ ਨੇ ਆਖਿਆ, ਤੂੰ ਸਾਡੀ ਹਮੇਸ਼ਾ ਛੋਹ ਪ੍ਰਾਪਤ ਕਰੇਗਾ, ਮੈਂ ਤਲਾਈਆਂ ਦੇ ਵਿੱਚ ਜਾ ਕੇ ਵਾਸ ਕਰਾਂਗਾ। ਉਸ ਵੇਲੇ ਤੁਸੀਂ ਮੇਰੇ ਕੋਲ ਆਇਆ ਕਰੋ ਤਾਂ ਮੇਰੇ ਝੁੰਡ ਦੀ ਸ਼ਾਨ ਵਧਾਇਆ ਕਰੋ। ਬਾਬਾ ਜੀ ਦੇ ਦੁਆਲੇ ਤਾਂ ਹੀ ਉਹ ਸ਼ੇਰ ਬੱਕਰੀਆਂ ਗਾਈਆਂ ਚੁਗਦੇ ਹੁੰਦੇ ਸੀ। ਜੈਕਾਰਾ ਪਾਉਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਭਗਤੋ, ਜਦੋਂ ਮਾਈ ਦਾ ਬੱਚਾ ਛੁਡਾਤਾ, ਉਸ ਦਰਬਾਰ ਦੇ ਵਿੱਚ ਰੌਣਕਾਂ ਲੱਗਾ। ਜੇ ਕਿਸੇ ਦਾ ਹੁੰਦਾ ਵੀ ਕੋਈ ਬੰਦਾ ਮਰ ਜਾਣਾ, ਪੁੱਤ ਮਰ ਜਾਣਾ, ਧੀ ਮਰ ਜਾਣੀ, ਤੇ ਉੱਥੇ ਲਿਆਣ ਕੇ ਉਹਨਾਂ ਨੇ ਕਹਿਣਾ ਸਾਡਾ ਜੀਣਾ ਕਰ ਦਿਓ। ਬਾਬਾ ਜੀ ਕਹਿੰਦੇ ਤਾਂ ਕੰਮ ਪੁੱਠੇ ਤੇ ਪੈ ਗਿਆ, ਜਿਸ ਕੰਮ ਨੂੰ ਆਏ ਆ, ਮੈਂ ਤਾਂ ਸ਼ਾਹ ਤਲਾਈਆਂ ਜਾ ਕੇ ਮਾਤਾ ਰਤਨ ਦੇ ਗਊਆਂ ਚਾਰਦੀਆਂ। ਭਗਤੋ, ਆਹ ਜਗ੍ਹਾ ਤੁਸੀਂ ਦੇਖੀ ਹੈ, ਇਹ ਜਗ੍ਹਾ ਦੇ ਉੱਤੇ ਆਣ ਕੇ ਬਾਬਾ ਜੀ ਆਹ ਹੁਣ ਸਾਰੀਆਂ ਕੋਠੀਆਂ ਬਣ ਗਈਆਂ। ਉਸ ਵੇਲੇ ਝੌਂਪੜੀਆਂ ਸੀ, ਬੀਆਬਾਨ ਉਜਾੜ ਸੀ ਤੇ ਛੋਟੀਆਂ ਛੋਟੀਆਂ ਕੁੱਲੀਆਂ ਬਣਾਈਆਂ ਹੁੰਦੀਆਂ ਸਨ। ਤੇ ਕੁੱਲੀ ਦੇ ਬਾਹਰ ਆਣ ਕੇ ਬਾਬਾ ਜੀ ਨੇ ਪੈਰਾਂ ਦੇ ਵਿੱਚ ਪਾਏ ਖੜਾਵਾਂ ਤੇ ਭਗਤੋ ਗਲ ਦੇ ਵਿੱਚ ਸਿੰਗੀ ਪਾਈ ਹੋਈ ਹੈ ਤੇ ਵਾਲ ਸੁਨਹਿਰੀ ਰੰਗ ਦੇ। ਤਾਂ ਮਾਤਾ ਰਤਨੋ ਦੇ ਵਿਹੜੇ ਆਣ ਕੇ ਤੇ ਪੁੱਛਦੇ ਆ ਅਣਜਾਣ ਬਣ ਕੇ, ਕਿੱਥੇ ਮਾਤਾ ਰਤਨੋ ਦਾ ਕਿਹੜਾ ਘਰ ਹੈ? ਕਿਉਂਕਿ ਪਿਛਲੇ ਜਨਮ ਦਾ ਉਧਾਰ ਕਰਨਾ ਸੀ ਮਾਤਾ ਰਤਨੋ ਦਾ। ਲਓ, ਜਦੋਂ ਮਾਤਾ ਰਤਨੋ ਦੇ ਵਿਹੜੇ ਆਣ ਕੇ ਉਹ ਨਿੱਕਾ ਜਿਹਾ ਬਾਲਕ ਤਲਾਈਆਂ ਵਿੱਚ ਆ ਗਿਆ, ਨਿੱਕਾ ਜਿਹਾ, ਨਿੱਕਾ ਜਿਹਾ ਬਾਲਕ ਤਲਾਈਆਂ ਵਿੱਚ ਆ ਗਿਆ, ਨਿੱਕਾ ਜਿਹਾ।
ਨਿੱਕਾ ਜਿਹਾ ਬਾਲਕ ਤਲਾਈਆਂ ਵਿੱਚ ਆ ਗਿਆ, ਨਿੱਕਾ ਜਿਹਾ, ਨਿੱਕਾ ਜਿਹਾ ਬਾਲਕ ਤਲਾਈਆਂ ਵਿੱਚ ਆ ਗਿਆ, ਨਿੱਕਾ ਜਿਹਾ।
ਨਾਲੇ ਉਹਦੇ ਸਿੰਗੀ ਤੇ ਹੱਥ ਵਿੱਚ ਚਮਟਾ, ਨਾਲੇ ਉਹਦੇ, ਨਾਲੇ ਉਹਦੇ ਸਿੰਗੀ ਤੇ ਹੱਥ ਵਿੱਚ ਚਮਟਾ, ਨਾਲੇ ਉਹਦੇ,
ਨਾਲੇ ਉਹਦੇ ਸਿੰਗੀ ਅਤੇ ਹੱਥ ਵਿੱਚ ਚਮਟਾ, ਨਾਲੇ ਉਹਦੇ, ਨਾਲੇ ਉਹਦੇ ਸਿੰਗੀ ਅਤੇ ਹੱਥ ਵਿੱਚ ਚਮਟਾ, ਨਾਲੇ ਉਹਦੇ,
ਨਾਲੇ ਉਹਦੇ ਸਿੰਗੀ ਤੇ ਹੱਥ ਵਿੱਚ ਚਮਟਾ, ਪੈਰਾਂ ਵਿੱਚ ਪਹੁਰੇ ਲੈਂਦੇ ਪਾ ਤੇ ਭਗਤੋ, ਪੈਰਾਂ ਵਿੱਚ ਪਹੁਰੇ ਲੈਂਦੇ ਪਾ।
ਸਾਰੇ ਉੱਤੇ ਪੁੱਜੀ ਤੇ ਹੱਥ ਵਿੱਚ ਸਾਰੇ ਉਹਦੇ ਸਾਰੇ ਉੱਤੇ ਪੁੱਜੀ ਪੈਰਾਂ ਵਿੱਚ ਪਵੇ ਆਵੇ। ਪੁੱਛਦਾ ਤੜਈਆ ਬੇਟਾ ਰਤਨ ਦਾ ਘਰੇ, ਪੁੱਛਦਾ ਪੁੱਛਦਾ ਤੜਈਆ ਬੇਟਾ ਰਤਨ ਦਾ ਘਰੇ, ਲੇਖਾ ਲਈ ਕਿਚਨਾ ਬਕਾ ਤੇ ਭਗਤੋ, ਲੇਖਾ ਲਈ ਕਿਚਨਾ ਬਕਾ। ਘਰੇ ਉੱਤੇ ਪੁੱਜੀ ਤੇ ਹੱਥ ਵਿੱਚ ਵਿੱਚ ਤੜਈਆ ਰੋਜ਼ ਗਊਆਂ ਨੂੰ ਚਰਾਵਾਂਗੇ, ਵਿੱਚ ਹੈ ਵਿੱਚ ਹੈ ਤੜਈਆ ਰੋਜ਼ ਗਊਆਂ ਨੂੰ ਚਰਾਵਾਂਗੇ, ਜੀਵਨ ਇਹ ਸਫਲ ਬਣਾ ਵੇ ਭਗਤੋ, ਜੀਵਨ ਇਹ ਸਫਲ ਬਣਾ। ਤੇ ਪੁੱਜੀ ਤੇ ਹੱਥ ਵਿੱਚ। ਆ ਰੋਸ਼ਨ ਲਾਲ ਕਵੀ ਨੇ ਵੀ ਸੀਸ ਨੂੰ ਨਿਵਾ ਲਿਆ। ਰੋਸ਼ਨ ਲਾਲ ਰੋਸ਼ਨ ਲਾਲ ਕਵੀ ਨੇ ਵੀ ਸੀਸ ਨੂੰ ਨਿਵਾ ਲਿਆ। ਮਹਿਮਾ ਸੁਣ ਉਹਦਾ ਗਿਆ ਹੋ ਵੇ ਜੋਗੀਆ, ਕਿਹੜੇ ਵੀ ਪਾਪ ਕੀਤੇ ਧੋ। ਭਗਤੋ ਝੌਂਪੜੀ ਦੇ ਵਿੱਚ ਆਣ ਕੇ ਮਾਤਾ ਰਤਨੋ ਦਾ ਘਰ ਪੁੱਛਦਾ ਤੇ ਆਂਢ ਗੁਆਂਢ ਜਨਾਨੀਆਂ ਇਕੱਠੀਆਂ ਹੋ ਗਈਆਂ, ਰੌਲਾ ਪੈ ਗਿਆ ਕਿ ਇੱਥੇ ਕੋਈ ਨਿੱਕਾ ਜਿਹਾ ਬਾਲਕਾ ਆਇਆ ਫਿਰਦਾ, ਉਹ ਕਿੰਨਾ ਸੋਹਣਾ ਬਾਲਕਾ। ਆਣ ਕੇ ਹੋਰ ਵੀ ਬੁੜੀਆਂ ਘੁੰਮਦੀਆਂ, ਪਰ ਮਾਤਾ ਰਤਨੋ ਦੇ ਝੌਂਪੜੀ ਦੇ ਸਾਹਮਣੇ ਬਹਿ ਗਿਆ। ਕਹਿੰਦਾ, ਮਾਂ ਮੇਰੀਏ, ਮੈਨੂੰ ਪਾਲੀ ਬਣਾ ਕੇ ਘਰ ਵਿੱਚ ਰੱਖ ਲਾ। ਨਾਲੇ ਮਾਤਾ ਰਤਨੋ ਉਹਦੇ ਮੂੰਹ ਵੱਲ ਦੇਖਦੀ ਆ ਤੇ ਨਾਲੇ ਉਹਦਾ ਆਕਾਰ ਦੇਖਦੀ ਆ। ਕਹਿੰਦੀ, ਛੋਟਾ ਜਿਹਾ ਬਾਲਕਾ ਇੰਨਾ ਸੋਹਣਾ ਬੋਲਦਾ, ਸਿਰ ਦੇ ਉੱਤੇ ਭਗਤ ਸੁਨਹਿਰੀ ਜਟਾ, ਰੱਬ ਦਾ ਰੂਪ ਆ, ਉਹਨੂੰ ਤਾਂ ਦੇਖਣ ਨੂੰ ਦੁਨੀਆ ਉਹਦਾ ਤਰਸਦੀ ਪਈ ਸੀ। ਪਰ ਮਾਤਾ ਰਤਨੋ ਨੂੰ ਕੀ ਪਤਾ ਸੀ ਕਿ ਮੇਰੇ ਸੁੱਤੇ ਕਰਮ ਜਾਗੇ ਨੇ। ਕਹਿੰਦੀ, ਬਾਬਾ ਜੀ ਕਹਿੰਦੇ, ਘਰ ਫਕਰਾਂ ਨੇ ਪਾਇਆ ਤੇਰੇ ਪੈਰ ਅੰਮੀਏ ਨੀ ਮਾਤਾ ਰਤਨੋ, ਘਰ ਫਕਰਾਂ ਨੇ ਪਾਇਆ ਤੇਰੇ ਪੈਰ ਅੰਮੀਏ ਨੀ ਜੋਗੀ ਅਲਖ, ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ, ਜੋਗੀ ਅਲਖ।
ਜਗਾਇਆ ਪਾ ਦੇ ਖੈਰ ਅੰਮੀਏ ਜੋਗੀ ਅਲਖ, ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ।
ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ। ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ।
ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ। ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ।
ਮਾਤਾ ਰਤਨੋ ਮੈਨੂੰ ਖੈਰ ਪਾ ਦੇ। ਤੇ ਮਾਤਾ ਰਤਨੋ ਅੱਗਿਓਂ ਉੱਠ ਕੇ ਬਾਬਾ ਜੀ ਨੂੰ ਜੱਫੀ ਪਾ ਲਈ ਛੋਟੇ ਜਿਹੇ ਬਾਲਕੇ ਨੂੰ, ਕਹਿੰਦੀ ਛੋਟੀ ਉਮਰ ਤੈਂ ਪਾਸਾ ਮਾਰ ਮਾਈ ਜੋਗੀ ਆਵੇ ਤੈਨੂੰ ਕੀ ਪਤਾ, ਤੈਨੂੰ ਪਤਾ ਕੀ ਰੱਬ ਨੇ ਹੈ ਪਾਈ ਜੋਗੀ ਆਵੇ ਤੈਨੂੰ ਕੀ ਪਤਾ।
ਤੈਨੂੰ ਬਿਪਤਾ ਕੀ ਰੱਬ ਨੇ ਪਾਈ ਜੋਗੀਆ ਤੈਨੂੰ ਕੀ ਪਤਾ।
ਦੂਰੋਂ ਚੱਲ ਕੇ ਦੁਆਰੇ ਤੇਰੇ ਆ ਗਏ ਮੈਂ ਫਕੀਰ, ਦੂਰੋਂ ਚੱਲ ਕੇ ਦੁਆਰੇ ਤੇਰੇ ਆ ਗਏ ਮੈਂ ਫਕੀਰ।
ਦੂਰੋਂ ਚੱਲ ਕੇ ਦੁਆਰੇ ਤੇਰੇ ਆ ਗਏ ਬਾਬਾ ਪੀਰ, ਦੂਰੋਂ ਚੱਲ ਕੇ ਦੁਆਰੇ ਤੇਰੇ ਆ ਗਏ ਬਾਬਾ ਪੀਰ।
ਪਾ ਦੇ ਮੁੱਠੀ ਭਰ ਆਟਾ ਮੰਗਾ ਪੂੜੀਆਂ ਦਾ ਖੀਰ, ਪਾ ਦੇ ਮੁੱਠੀ ਭਰ ਆਟਾ ਮੰਗਾ ਪੂੜੀਆਂ ਦਾ ਖੀਰ।
ਪਾਦੇ ਮੁੱਠੀ ਭਰ ਆਟਾ ਮੰਗਾ ਪੂੜੀਆਂ ਦਾ ਖੀਰ, ਪਾਦੇ ਮੁੱਠੀ ਭਰ ਆਟਾ ਮੰਗਾ ਪੂੜੀਆਂ ਦਾ ਖੀਰ।
ਲੈ ਨੀ ਭਿੱਖਿਆ ਨਾ ਲਾਭ ਤੋਂ ਬਗੈਰ ਅੰਮੀਏ ਨੀ ਜੋਗੀ ਅਲਖ। ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ।
ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ। ਜੋਗੀ ਅਲਖ ਜਗਾਇਆ ਪਾ ਦੇ ਖੈਰ ਅੰਮੀਏ ਨੀ ਜੋਗੀ ਅਲਖ।
ਮਾਤਾ ਰਤਨੋ ਨਾਲੇ ਛੋਟੇ ਜਿਹੇ ਬਾਲਕੇ ਵੱਲ ਦੇਖਦੀ ਆ ਤੇ ਨਾਲੇ ਉਹਦਾ ਮੁੱਖ ਚੁੰਮਦੀ ਆ, ਕਹਿੰਦੀ ਅੱਜ ਅਰਸ਼ਾਂ ਦਾ ਚੰਨ ਘਰ ਮੇਰੇ ਵਿੱਚ ਆਇਆ, ਅੱਜ ਅਰਸ਼ਾਂ ਦਾ ਚੰਨ ਘਰ ਮੇਰੇ ਵਿੱਚ ਆਇਆ।
ਮੇਰੇ ਵਿੱਚ ਆਇਆ,
ਕਿਹੜੇ ਮਾਤਾ ਪਿਤਾ ਤੇਰੇ ਕਿਹੜੇ ਸ਼ਹਿਰ ਚੱਲ ਆਇਆ, ਕਿਹੜੇ ਮਾਤਾ ਪਿਤਾ ਤੇਰੇ ਕਿਹੜੇ ਸ਼ਹਿਰ ਚੱਲ ਆਇਆ।
ਤੇਰੇ ਮਾਤਾ ਪਿਤਾ ਤੇਰੇ ਕਿਹੜੇ ਸ਼ਹਿਰ ਚੱਲ ਆਇਆ, ਤੇਰੇ ਮਾਤਾ ਪਿਤਾ ਤੇਰੇ ਕਿਹੜੇ ਸ਼ਹਿਰ ਚੱਲ ਆਇਆ।
ਬੀਤੀ ਵਾਰਤਾ ਜੋ ਖੋਲ ਕੇ ਸੁਣਾਈ ਜੋਗੀਆ ਵੇ ਤੈਨੂੰ ਬਿਪਤਾ, ਤੈਨੂੰ ਬਿਪਤਾ ਕੀ ਰੱਬ ਨੇ ਹੈ ਪਾਈ ਜੋਗੀਆ ਵੇ ਤੈਨੂੰ ਬਿਪਤਾ।
ਤੈਨੂੰ ਬਿਪਤਾ ਕੀ ਰੱਬ ਨੇ ਪਾਈ ਜੋਗੀਆ ਵੇ ਤੈਨੂੰ ਬਿਪਤਾ, ਤੈਨੂੰ ਬਿਪਤਾ ਕੀ ਰੱਬ ਨੇ ਫੜ ਕੇ ਜੋਗੀਆ ਵੇ ਤੈਨੂੰ
ਮਾਤਾ ਰਤਨੋ ਪੁੱਛ ਲਿਆ, ਕਿੱਥੋਂ ਚੱਲ ਕੇ ਆਇਆ ਪੁੱਤਰਾ? ਅੱਗੇ ਬਾਬਾ ਜੀ ਬਾਲ ਅਵਸਥਾ ਵਿੱਚ ਹੀ ਮਾਤਾ ਰਤਨੋ ਦੱਸਦੇ ਆ, ਪਿਤਾ ਵੈਸ਼ਨੋ ਹੈ ਬੈਸ ਮਾਤਾ ਲక్ష్ਮੀ ਹਮਾਰੀ, ਨਾਮ ਗੁਰੂ ਦਾ ਧਿਆਵਾਂ ਛੱਡ ਦੁਨੀਆ ਮੈਂ ਸਾਰੀ। ਹੁੰਦਾ ਫਕਰਾਂ ਦਾ ਕੋਈ ਵੀ ਨਹੀਂ ਸ਼ਹਿਰ ਅਮੀਰ, ਜਿੱਥੇ ਰਾਤ ਪੈ ਗਈ ਫਕਰਾਂ ਦਾ ਹੋਵੇ ਟਿਕਾਣਾ। ਪਰ ਮਾਤਾ ਰਤਨੋ ਇੱਥੇ ਨੂੰ ਸਮਝ ਨਹੀਂ ਸਕੀ ਕਿ ਮੇਰੇ ਘਰ ਦੇ ਵਿੱਚ ਆਪ ਰੱਬ ਆਪ ਚੱਲ ਕੇ ਆਇਆ। ਮਾਤਾ ਰਤਨੋ ਕਹਿੰਦੀ, ਗੱਲ ਸੁਣ, ਕਦੇ ਅੱਗੇ ਗਊਆਂ ਵੀ ਚਰਾਈਆਂ? ਕਹਿੰਦਾ ਮਾਂ ਮੈਂ ਤਾਂ ਬਹੁਤ ਗਊਆਂ ਚਾਰੀਆਂ, ਇੰਨੀਆਂ ਗਊਆਂ ਚਾਰੀਆਂ ਪੁੱਛ ਨਾ। ਅੱਛਾ, ਬਾਕੀ ਆਂਢ ਗੁਆਂਢਾਂ ਪਿੱਛੇ ਹਟ ਗਈਆਂ ਤੇ ਮਾਤਾ ਰਤਨੋ ਦੇ ਕੋਲ ਬਹਿ ਗਿਆ ਬਾਬਾ ਜੀ। ਕਹਿੰਦਾ ਮਾਂ ਮੈਂ ਤੇਰੀਆਂ ਰੋਜ਼ ਗਊਆਂ ਚਰਾਵਾਂ ਕਰਾਂਗਾ, ਮੈਂ ਧਰਮ ਦਾ ਪੁੱਤ ਬਣਾ ਲਾ, ਮੈਂ ਤੇਰੀ ਕਦੇ ਵੀ ਕੋਈ ਤੈਨੂੰ ਉਲਾਂਭਾ ਨਹੀਂ ਆਊਗਾ, ਮੈਂ ਬਹੁਤ ਗਊਆਂ ਚਾਰੀਆਂ। ਮਾਤਾ ਰਤਨੋ ਕਹਿੰਦੀ, ਜੋਗੀਆ ਦੇਖ ਲਾ ਵੀ ਪੁੱਤਰਾ ਕੋਈ ਉਲਾਂਭਾ ਨਾ ਆਵੇ। ਕਹਿੰਦਾ ਮਾਂ ਕੋਈ ਉਲਾਂਭਾ ਨਹੀਂ ਆਊਗਾ, ਕੋਈ ਉਲਾਂਭਾ ਨਹੀਂ ਆਊਗਾ। ਤੇ ਮਾਤਾ ਰਤਨੋ ਨੇ ਹੁਣ ਬਾਬਾ ਜੀ ਨੂੰ ਧਰਮ ਦਾ ਪੁੱਤ ਬਣਾ ਕੇ ਤੇ ਗਊਆਂ ਚਾਰਨ ਲਈ ਰੱਖ ਲਿਆ ਭਗਤ। ਆ ਗਏ ਬਾਬਾ ਜੀ ਤੇਰੇ ਨਾਮ ਦੇ ਵਪਾਰੀ, ਆ ਗਏ ਬਾਬਾ ਜੀ ਤੇਰੇ ਨਾਮ ਦੇ ਵਪਾਰੀ।
ਆ ਗਏ ਬਾਬਾ ਜੀ ਤੇਰੇ ਨਾਮ ਦੇ ਵਪਾਰੀ, ਆ ਗਏ ਬਾਬਾ ਜੀ ਤੇਰੇ ਨਾਮ ਦੇ ਵਪਾਰੀ।
ਆ ਗਏ, ਆ ਗਏ ਬਾਬਾ ਜੀ ਤੇਰੇ ਨਾਮ ਦੇ ਵਪਾਰੀ, ਆ ਗਏ ਬਾਬਾ ਜੀ ਤੇਰੇ ਪੰਜਰੇ ਦੇ ਪਾਰੇ।
ਬਾਬਾ ਜੀ ਤੇਰੇ।